ਮਿੱਤਰੋ, ਡਬਲ ਜ਼ੀਰੋ ਤਿਰਾਸੀ ਗੱਡੀ ਦਾ ਨੰਬਰ ਹੈ, ਅੱਗੇ ਜ਼ੀਰੋ ਤਿੰਨ ਬਠਿੰਡੇ ਦਾ ਨੰਬਰ ਹੈ। ਗੱਡੀ ਦੀ ਕੰਡੀਸ਼ਨ ਚੈੱਕ ਕਰੋ ਬਾਈ, ਸਾਰੀ ਓਰੀਜਨਲ ਪੈਂਦੇ ਇਹ।
ਲਿਖ ਕੇ ਗਾਰੰਟੀ ਬਾਈ ਜੀ, ਫਸਟ ਓਨਰ।
ਲਿਖ ਕੇ, ਲਿਖ ਕੇ। ਉਰੇ ਆਈ ਅਲਾਈ ਚੈੱਕ ਕਰਾਈ ਬਈ, ਟਾਇਰ ਵੀ ਦਿਖਾ ਬਾਈ, ਕਿੰਨੇ ਇੰਚੀ ਨੇ ਇਹ?
ਅਠਾਰਾਂ ਨੰਬਰ, ਸੀਟ ਦੇ ਟਾਇਰ ਆ ਕੰਪਨੀ ਦੇ ਜੀ।
ਓਕੇ।
ਆਲ ਓਰੀਜਨਲ ਆ, ਕੈਪਟਨ ਸੀਟਾਂ 'ਚ ਆ, ਸੱਤਰ ਹਜ਼ਾਰ ਕਿਲੋਮੀਟਰ ਚੱਲੀ ਆ ਜੀ।
ਓਰੀਜਨਲ?
ਹਾਂਜੀ, ਪੰਤਾਲੀ ਹਜ਼ਾਰ ਦਾ ਕੰਪਨੀ ਰਿਕਾਰਡ ਆ, ਦੋ ਸਰਵਿਸਾਂ ਬਾਹਰੋਂ ਆ ਜੀ।
ਚੱਕੋ ਮਿੱਤਰੋ। ਠੀਕ ਹੈ।
ਹਾਂਜੀ।
ਤੇ ਲੈ ਮਿੱਤਰੋ, ਆਜੋ ਫਟਾਫਟ। ਬਾਈ, ਮੈਨੂੰ ਐ ਦੱਸ, ਇਹ ਗੱਡੀ ਦੀ ਡਿਮਾਂਡ ਕੀ ਹੈ ਯਾਰ?
ਇਹਦੀ ਆਪਾਂ ਚੌਦਾਂ ਲੱਖ ਨੱਬੇ ਹਜ਼ਾਰ ਰੁਪਏ ਡਿਮਾਂਡ ਕਰਦੇ ਆ, ਬਾਕੀ ਮਾਣ ਤਾਣ ਮੌਕੇ ਤੇ ਆ। ਫਰੰਟ ਸੀਸੇ ਤੱਕ ਸਾਰਾ ਕੁਝ ਨਾਲ ਦਾ।
ਅੱਛਾ, ਸਾਰਾ ਓਰੀਜਨਲ, ਸੀਸੇ ਸਾਰੇ ਨਾਲ ਦੇ ਨੇ।
ਹਾਂਜੀ ਹਾਂ, ਬਾਡੀ ਲਾਈਨ ਕਿਤੋਂ ਪੇਂਟ ਹੋਵੇ, ਗ- ਆਪਾਂ ਆਉਣ ਜਾਣ ਦਾ ਖਰਚਾ ਦੇ ਦਾਂਗੇ ਕਸਟਮਰ ਨੂੰ।
ਓਕੇ, ਤੇ ਬਾਈ ਮੈਨੂੰ ਇਹ ਦੱਸੀ, ਇਹ ਗੱਡੀ ਤੇ ਲੋਨ ਕਿੰਨੇ ਕੁ ਦਾ ਹੋ ਸਕਦਾ?
ਲੋਨ ਇਹ ਤੇ ਗਿਆਰਾਂ ਲੱਖ ਰੁਪਏ ਦਾ ਆਪਾਂ ਕਰਾ ਦਾਂਗੇ ਜੀ।
ਗਿਆਰਾਂ ਲੱਖ ਦਾ ਲੋਨ ਕਰਾ ਦਾਂਗੇ।
ਗਿਆਰਾਂ ਤੋਂ ਬਾਰਾਂ ਦਾ ਵੀ ਹੋ ਸਕਦਾ, ਉਹ ਬੰਦੇ ਦੀ ਸਿਬਲ ਦੇ ਅਕੋਰਡਿੰਗ ਆ ਜੀ।
ਚੱਕੋ ਮਿੱਤਰੋ, ਆ ਜਾਓ ਓਏ, ਜੇ ਪਾਲਿਆ ਹਾਰ।
ਇੰਸ਼ੋਰੈਂਸ ਇਹਦਾ ਅਪ੍ਰੈਲ ਦੋ ਹਜ਼ਾਰ ਛੱਬੀ ਤੱਕ ਬੰਪਰ ਟੂ ਬੰਪਰ ਫੁੱਲ ਆ ਜੀ।
ਅੱਛਾ, ਇੰਸ਼ੋਰੈਂਸ ਹੈਗਾ।
ਹਾਂਜੀ, ਫੁੱਲ ਆ ਜੀ, ਫੁੱਲ।
ਸਿਰਫ ਨਾਮ ਹੀ ਕਰਵਾਉਣੀ ਆ ਮਿੱਤਰੋ, ਆਜੋ ਫਟਾਫਟ। ਜੇ ਕੋਈ ਸੱਜਣ ਮੇਲਾ ਲੁੱਟਣਾ ਚਾਹੁੰਦਾ ਨਾ, ਨਾਨਕ ਕਾਰ ਬਾਜ਼ਾਰ ਭੋਤਨੇ ਆਜੋ, ਤੇ ਨੰਬਰ ਬਾਈ ਉਹਨਾਂ ਦਾ ਕੈਪਸ਼ਨ ਦੇ ਵਿੱਚ ਹੈ। ਮੇਲੇ ਹੀ ਲੱਗਿਆ ਰਹਿੰਦਾ, ਐਦਾਂ ਦੀਆਂ ਹੀ ਗੱਡੀਆਂ ਮਿਲਣਗੀਆਂ ਤੁਹਾਨੂੰ, ਟੈਨਸ਼ਨ ਫ੍ਰੀ ਹੋ ਕੇ ਆਜੋ। ਬੜੀਆਂ ਘੈਂਟ ਘੈਂਟ ਖੜੀਆਂ ਨੇ।